ਕਿਸਾਨੀ ਸੰਘਰਸ਼ ਲਗਾਤਾਰ ਬਾਰਡਰਾਂ ਦੇ ਉੱਪਰ ਚੱਲ ਰਿਹਾ, ਤਾਂ ਹੁਣ ਨਵੀਂ ਹਮਾਇਤ ਜਿਹੜੀ ਉਹ hazoori ragi ਸ਼੍ਰੀ darbar sahib, ਸ਼੍ਰੀ ਹਰਿਮੰਦਰ ਸਾਹਿਬ ਤੋਂ ਰਾਗੀਆਂ ਦੀ ਮਿਲ ਰਹੀ ਹੈ। ਔਰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਚਾਹੇ ਉਹ ਸੇਵਾ ਦੀ, ਚਾਹੇ ਕੀਰਤਨ ਦੀ, ਚਾਹੇ ਪਾਠ ਆਰੰਭਤਾ ਦੀ, ਤਾਂ hazoori ragi ਜਿਹੜੇ ਨੇ Shambhu Border ਦੇ ਉੱਪਰ ਪਹੁੰਚੇ ਨੇ। ਭਾਈ ਗੁਰਦੇਵ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਔਰ ਕੀ ਕੁਝ ਉਹਨਾਂ ਨੇ ਅੱਗੇ ਕਿਹਾ ਉਹ ਵੀ ਸੁਣਦੇ ਹਾਂ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਸ ਤਰੀਕੇ ਦਾ ਅਨਾਉਂਸਮੈਂਟ ਤੁਸੀਂ ਹੁਣੇ ਕਰਕੇ ਆਏ ਹੋ ਔਰ ਕੀ ਜਿਹੜੀ ਸਹਿਯੋਗ ਕਿਸ ਤਰੀਕੇ ਨਾਲ ਤੁਸੀਂ ਦੋਗੇ ਕਿਸਾਨਾਂ ਨੂੰ?
ਹਾਂਜੀ, ਮੈਂ ਵਾਹਿਗੁਰੂ ਇਹ ਬੇਨਤੀ ਕਰਕੇ ਆਇਆ, ਸਭ ਤੋਂ ਪਹਿਲਾਂ ਤੇ ਮੈਂ ਕਿਸਾਨਾਂ ਨੂੰ 5 ਮਿੰਟ ਵਾਹਿਗੁਰੂ ਸਿਮਰਨ ਦਾ ਜਾਪ ਕਰਾ ਕੇ ਆਇਆ, ਕਿਉਂਕਿ ਵਾਹਿਗੁਰੂ ਸਿਮਰਨ ਜਿਹੜਾ ਉਹ ਸਾਨੂੰ ਬਲ ਪ੍ਰਦਾਨ ਕਰਦਾ। ਵਾਹਿਗੁਰੂ ਸਿਮਰਨ ਜਿਹੜਾ ਨਾ ਉਹ ਸਾਡੇ ਡਿੱਗੇ ਹੋਏ ਮਨ ਨੂੰ ਧੀਰਜ ਦਿੰਦਾ, ਚੱਕ ਕੇ ਰੱਖਦਾ। ਸਤਿਗੁਰੂ ਦਾ ਫਰਮਾਨ ਹੈ, ਜਿਉ ਮੰਦਰ ਕੋ ਥਾਮੇ ਥੰਮਣ, ਤਿਉ ਗੁਰ ਕਾ ਸ਼ਬਦ ਮਨੇ ਅਸਥੰਮਣ। ਇਹ ਉਹ ਕਹਾਵਤ ਹੈ ਜਦੋਂ ਸਾਡੇ ਪੁਰਾਣੇ ਕੱਚੇ ਘਰ ਹੁੰਦੇ ਸੀ ਤੇ ਸਾਡੀਆਂ ਛੱਤਾਂ ਬਾਲਿਆਂ ਦੀਆਂ ਹੁੰਦੀਆਂ ਸੀ, ਉੱਥੇ ਛਤੀਰੀ ਜਿਹੜੀ ਹੁੰਦੀ ਸੀ ਨਾ, ਉਹ ਕਈ ਵਾਰੀ ਤਰੇੜ ਆ ਜਾਂਦੀ ਸੀ ਉਹਦੇ 'ਚ। ਤੇ ਇਹੋ ਜਿਹੇ ਪੁਰਾਣੇ ਬਜ਼ੁਰਗ ਜਿਹੜੇ ਸੀ ਨਾ, ਉਹ ਛੱਤ ਨਹੀਂ ਸੀ ਢਾਉਂਦੇ ਹੁੰਦੇ, ਉਹ ਥੱਲੇ ਥੰਮੀ ਦੇ ਕੇ ਖਿਲਾਰ ਦਿੰਦੇ ਹੁੰਦੇ ਸੀ। ਉਹ ਜਿੱਥੇ ਖੜ੍ਹ ਜਾਂਦੇ ਉੱਥੇ ਹੀ ਖੜ੍ਹ ਜਾਂਦੀ ਸੀ। ਤੇ ਜਿਹੜਾ ਨਾਮ ਆ ਉਹਦੀ ਉਦਾਹਰਨਾ ਦਿੱਤੀ ਆ ਮਹਾਰਾਜ ਨੇ ਵੀ ਜਿਉਂ ਮੰਦਰ ਕੋ ਥਾਮੇ ਥੰਮਣ, ਜਿਵੇਂ ਥੰਮੀ ਛੱਤ ਨੂੰ ਥੰਮ ਲੈਂਦੀ ਆ ਨਾ, ਇਹ ਗੁਰੂ ਪਿਆਰਿਓ ਇਹ ਜਿਹੜਾ ਰਹਿਰਾਸ ਸਾਹਿਬ ਹੋਣ ਡਈ ਆ ਤੇ ਜਿਹੜਾ ਸਿਮਰਨ ਆ, ਇਹ ਸਾਰਿਆਂ ਦੇ ਮਨ ਨੂੰ ਐ ਬੰਨ੍ਹ ਕੇ ਰੱਖ ਦਊਗਾ। ਤੇ ਇਸ ਕਰਕੇ ਮੈਂ ਉਹਨੂੰ ਬੇਨਤੀ ਕਰਕੇ ਆਇਆ ਵੀ ਤੁਹਾਡਾ ਸਮਾਂ ਬਹੁਤ ਕਸ਼ਟ ਭਰਿਆ ਹੈ, ਇੱਥੇ ਰਹਿਣਾ ਸੌਖਾ ਨਹੀਂ। ਇੱਥੇ ਸਾਰਾ ਦਿਨ ਲੋਕਾਂ ਨਾਲ ਜਿਹੜੀ ਐਨਰਜੀ ਲੱਗਦੀ ਹੈ ਨਾ, ਉਹ ਬਹੁਤ ਵੱਡੀ ਹੈ। ਸੋਚਣਾ ਕਿਸੇ ਗੱਲ ਤੇ ਬਹੁਤ ਤਾਕਤ ਲੱਗਦੀ ਹੈ। ਤੇ ਮੈਂ ਕਿਹਾ ਜਿੰਨਾ ਵੱਡਾ ਤੁਹਾਡੇ ਤੇ ਕਸ਼ਟ ਭਰਿਆ ਸਮਾਂ ਚੱਲ ਰਿਹਾ, ਉਨਾ ਹੀ ਵੱਡਾ ਤੁਹਾਡੇ ਕੋਲ ਸਹਾਰਾ ਹੋਣਾ ਚਾਹੀਦਾ। ਸੋ ਮੈਂ ਉੱਥੇ ਨਾਮ ਜਪਾਇਆ। ਫਿਰ ਮੈਂ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਬਾਰੇ ਦੱਸਿਆ, ਜਿੱਥੇ ਗੁਰੂ ਨਾਨਕ ਸਾਹਿਬ ਸਰਬੱਤ ਦਾ ਭਲਾ ਕਰਨ ਵਾਸਤੇ ਚਾਰ ਉਦਾਸੀਆਂ ਕੀਤੀਆਂ ਚਾਰੇ ਦਿਸ਼ਾ ਵੱਲ ਨੂੰ, ਪਰ ਉੱਥੇ ਜਿੱਥੇ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਇੱਕ ਗੱਲ ਆ ਗਈ ਨਾ ਵੀ ਬੇਇਨਸਾਫੀ ਹੋ ਰਹੀ ਹੈ, ਤਾਂ ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਬਾਬਰ ਵਰਗਿਆਂ ਨੂੰ ਜਾਬਰ ਕਹਿ ਕੇ ਵੀ ਸੰਬੋਧਨ ਕੀਤਾ ਹੈ, ਤੁਹਾਡੇ ਹਿੱਸੇ 'ਚ ਆਇਆ। ਪਹਿਲ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਅੱਜ ਉਹਦੀ ਬਖਸ਼ੀ ਹੋਈ ਸਿੱਖੀ ਕਿਸਾਨੀ ਰੂਪ ਦੇ ਵਿੱਚ ਸਾਰੇ ਭਾਰਤ ਵਰਸ਼ ਨੂੰ ਅੱਗੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਤੇ ਇਸ ਵੇਲੇ ਬੇਇਨਸਾਫੀ ਦੇ ਅੱਗੇ ਹੋ ਕੇ ਖੜ੍ਹ ਗਏ ਨੇ ਛਾਤੀਆਂ ਤਾਣ ਕੇ। ਇੱਥੇ ਗੋਲੀਆਂ ਵੀ ਖਾ ਰਹੇ ਨੇ ਤੇ ਧੂਏ ਦੇ ਵਿੱਚ ਕਿਸ ਤਰ੍ਹਾਂ ਔਖੇ ਸਾਹ ਲੈ ਕੇ ਵੀ ਆਪਣਾ ਮੋਰਚਾ ਲਾਈ ਬੈਠੇ ਨੇ। ਮੈਂ ਇਹ ਬੇਨਤੀ ਕਰਕੇ ਆਇਆ ਕਿ ਤੁਸੀਂ ਸਬਰ ਦੇ ਨਾਲ ਲੱਗੇ ਰਹਿਣਾ ਤੇ ਸਬਰ ਦੇ ਜਿਹੜੀ ਜਿੱਤ ਹੈ ਨਾ, ਉਹ ਜ਼ਬਰ ਤੇ ਹੋਣੀ ਹੋਣੀ ਆ। ਨਾਲ ਮੈਂ ਬੇਨਤੀ ਕਰਕੇ ਆਇਆ ਕਿ ਤੁਸੀਂ ਭਾਈ ਕਿਸਾਨਾਂ ਦੇ ਜਿਹੜੇ ਤੁਹਾਡੇ ਕਿਸਾਨ ਮੁੱਖ ਪ੍ਰਬੰਧਕ ਨੇ, ਜਿਹੜੀਆਂ ਤੁਹਾਡੀਆਂ ਕਿਸਾਨ ਜਥੇਬੰਦੀਆਂ ਦੇ ਮੁੱਖ ਨੁਮਾਇੰਦੇ ਨੇ, ਉਹਨਾਂ ਦੀ ਗੱਲ ਤੋਂ 1 ਇੰਚ ਵੀ ਬਾਹਰ ਨਾ ਜਾਇਓ, ਕਿਉਂਕਿ ਜਾਬਤੇ 'ਚ ਰਹੀਏ ਨਾ ਤੇ ਫਿਰ ਕੁਝ ਵੱਖਰਾ ਹੀ ਆਨੰਦ ਹੁੰਦਾ। ਮੈਂ ਇਹ ਬੇਨਤੀਆਂ ਕਰਕੇ ਆਇਆ।
ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨ ਜੋ ਵਾਰਤਾ ਹੋਈ ਹੈ, ਹਰਿਆਣਾ ਪ੍ਰਸ਼ਾਸਨ ਨੇ ਅੱਥਰੂ ਗੈਸ ਦੇ ਗੋਲੇ ਵੀ ਸੁੱਟੇ, ਗੋਲੀਆਂ ਵੀ ਚਲਾਈਆਂ, ਖਨੌਰੀ ਬਾਰਡਰ ਤੇ ਵੀ ਜੋ ਕੁਝ ਹੋਇਆ ਉਹ ਕਿਸੇ ਦੀ ਨਿਗਾਹ ਤੋਂ ਪਰੇ ਨਹੀਂ ਰਿਹਾ। ਤੁਸੀਂ ਵੀ ਦੇਖਿਆ ਹੋਊਗਾ ਘਰ ਦੇ ਵਿੱਚ। ਤਾਂ ਕਿਵੇਂ ਦੇਖਦੇ ਹੋ ਸਾਰਾ ਹਾਲਾਤ ਕਿਵੇਂ ਦੇ ਰਹੇ ਹੈ? ਕਿਉਂਕਿ ਤੁਸੀਂ ਲੰਮੀ ਉਮਰ ਦੇ ਤਜਰਬੇ ਨਾਲ ਕਿਵੇਂ ਦੇਖਦੇ ਹੋ ਸਾਰਾ?
ਇਹ ਮਨੁੱਖਤਾ ਦਾ ਘਾਣ ਹੈ, ਮਨੁੱਖਤਾ ਦਾ ਘਾਣ ਹੈ ਕਿ ਕੂੜ ਫਿਰੇ ਪ੍ਰਧਾਨ ਵੇ ਲਾਲੋ, ਕਾਜ਼ੀਆਂ ਬਾਹਮਣਾਂ ਕੀ ਗੱਲ ਥੱਕੀ ਅਗਦ ਪੜੇ ਸ਼ੈਤਾਨ ਵੇ ਲਾਲੋ। ਇਸ ਵੇਲੇ ਜਿਨ੍ਹਾਂ ਦਾ ਕੰਮ ਸੀ ਇਹਨਾਂ ਕਿਸਾਨਾਂ ਦੀ ਰਖਵਾਲੀ ਕਰਨੀ, ਕੋਈ ਔਖਾ ਕੰਮ ਨਹੀਂ ਸੀ। ਇਹ ਕਿਸਾਨਾਂ ਦਾ ਧਰਨਾ ਲਵਾਉਣਾ ਕੋਈ ਔਖਾ ਕੰਮ ਨਹੀਂ ਸੀ, ਹਮੇਸ਼ਾ ਲੱਗਦੇ ਰਹਿੰਦੇ ਨੇ। ਜੇਕਰ ਆਪਾਂ 1 ਕਰੋੜ ਬੰਦ ਕਰ ਦਈਏ, ਲੈ ਮੇਰੇ ਵਰਗਾ ਬੰਦਾ ਕੋਈ ਸਰਕਾਰ 'ਚ ਤਾਂ ਨਹੀਂ ਨਾ, ਮੈਂ ਕੋਈ ਬਹੁਤ ਪੜ੍ਹਿਆ ਲਿਖਿਆ ਨਹੀਂ ਇੰਨਾ, ਮੈਂ ਕਹਿੰਦਾ ਜੇ ਕਿਸਾਨ ਅੰਮ੍ਰਿਤਸਰੋਂ ਚੱਲੇ ਹੀ, ਇਹਨਾਂ ਐਲਾਨ ਕੀਤਾ ਸੀ ਨਾ, ਸਰਕਾਰਾਂ ਦਾ ਕੰਮ ਹੁੰਦਾ ਇਹਨਾਂ ਦਾ ਪ੍ਰਬੰਧ ਕਰਨਾ, ਕਿਉਂਕਿ ਇਹਨਾਂ ਦੀਆਂ ਵੋਟਾਂ ਤੋਂ ਬਣੇ ਆ। ਸਰਕਾਰਾਂ ਦਾ ਕੰਮ ਕੀ ਸੀ? 1 ਕਰੋੜ ਜਾਮ ਕਰ ਦਿੰਦੇ, ਸਿੱਧਾ ਜਾ ਕੇ ਕਿਸੇ ਨਾ ਕਿਸੇ ਜਗ੍ਹਾ ਤੇ, ਖੁੱਲੀ ਜਗ੍ਹਾ ਤੇ ਇਦਾਂ ਹੀ ਟਰਾਲੀਆਂ ਲਵਾ ਦਿੰਦੇ, ਕੋਈ ਵਾਇਲੈਂਸ ਹੋ ਸਕਦਾ ਸੀ? ਪਰ ਨਹੀਂ, ਇਹ ਜਾਣ ਬੁੱਝ ਕੇ ਵਾਇਲੈਂਸ ਕ੍ਰੀਏਟ ਕੀਤਾ ਜਾ ਰਿਹਾ। ਮੈਨੂੰ ਐਉਂ ਲੱਗਦਾ ਕਿ ਜਿਹੜਾ ਪਿਛਲੀ ਵਾਰੀ ਦਾ ਜਿੱਤਿਆ ਸੀ ਨਾ Kisan Andolan, ਉਹਦਾ ਬਦਲਾ ਲਿਆ ਜਾ ਰਿਹਾ। ਮੈਨੂੰ ਐਉਂ ਲੱਗਦਾ ਕਿ ਉਹ ਕਿਸਾਨਾਂ ਦੇ ਉੱਤੋਂ ਬਦਲੇ ਦੀ ਭਾਵਨਾ ਦੇ ਨਾਲ, ਜਦ ਕਿ ਸੰਵਿਧਾਨ ਇਹਨਾਂ ਨੂੰ ਆਗਿਆ ਦਿੰਦਾ ਕਿ ਤੁਸੀਂ ਪ੍ਰੋਟੈਸਟ ਕਰ ਸਕਦੇ ਹੋ, ਸਾਡਾ ਸੰਵਿਧਾਨ ਸਾਨੂੰ ਇਹ ਅਧਿਕਾਰ ਦਿੰਦਾ ਕਿ ਤੁਸੀਂ ਆਪਣੀ ਗੱਲ ਪਬਲਿਕ ਦੇ ਵਿੱਚ ਰੱਖ ਸਕਦੇ ਹੋ, ਤੇ ਫਿਰ ਭਾਈ ਇਹ ਕੌਣ ਹੁੰਦੇ ਆ ਜਿਹੜੇ ਸਾਡੇ ਕਿਸਾਨਾਂ ਨੂੰ ਇੱਦਾਂ ਰੋਕ ਕੇ ਤੇ ਰੱਖਣ ਵਾਲੇ? ਸੋ ਇਹ ਵਾਇਲੈਂਸ ਖੁਦ ਕ੍ਰੀਏਟ ਕੀਤਾ ਜਾ ਰਿਹਾ।
ਕਿਉਂਕਿ ਜਿਸ ਤਰੀਕੇ ਦੇ ਨਾਲ ਪੂਰੇ ਦਿਨ ਰਾਤ ਇੱਥੇ ਗੁਰਬਾਣੀ ਚੱਲਦੀ ਹੈ, ਸਵੇਰੇ ਜਪਜੀ ਸਾਹਿਬ ਦਾ ਪਾਠ ਹੁੰਦਾ ਹੈ, ਸ਼ਾਮੀ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਫਿਰ ਅਰਦਾਸ ਹੁੰਦੀ ਹੈ। ਤਾਂ ਪਿਛਲੇ ਦਿਨੀ ਵੀ ਅਰਦਾਸ ਚੱਲ ਰਹੀ ਸੀ, ਚੌਪਈ ਸਾਹਿਬ ਦਾ ਮਾਫ ਕਰਨਾ ਪਾਠ ਚੱਲ ਰਿਹਾ ਸੀ ਜਦੋਂ ਇਹ ਸਾਰਾ ਵਰਤਾਰਾ ਹੋਇਆ। ਲਗਭਗ 10:55 ਤੇ ਅਥਰੂ ਗੈਸ ਦੇ ਗੋਲੇ ਸੁੱਟੇ, ਉਦੋਂ ਜਿਹੜੇ ਕਿਸਾਨ ਸੀ ਉਹ ਪਾਠ ਕਰ ਰਹੇ ਸੀਗੇ ਇੱਥੇ।
ਵੇਖੋ, ਇਹ ਜਿਹੜਾ ਜ਼ਾਲਮ ਹੁੰਦਾ ਨਾ ਜੀ, ਉਹਦੇ ਵਾਸਤੇ ਕੁਝ ਨਹੀਂ ਹੁੰਦਾ। ਉਹਨੂੰ ਪਤਾ ਹੁੰਦਾ ਕਿ ਮੈਂ ਆਪਣਾ ਰੋਸ ਵਿਖਾਵਾਂ ਜਿੰਨਾ ਵੀ ਹੋ ਸਕੇ, ਇਹਨਾਂ ਨੂੰ ਅਹਿਸਾਸ ਕਰਾ ਦਾਂ ਕਿ ਅਸੀਂ ਇਹਨਾਂ ਨੂੰ ਨੱਪ ਸਕਦੇ ਹਾਂ। ਪਰ ਮੈਂ ਉੱਥੇ ਸਟੇਜ ਤੇ ਵੀ ਬੋਲ ਕੇ ਆਇਆ ਵੀ ਜਿਹੜੀ ਸਾਡੀ ਕੌਮ ਹੈ ਇਹ ਗੇਂਦ ਵਰਗੀ ਹੈ, ਇਹਨੂੰ ਪਿਆਰ ਨਾਲ ਤੁਸੀਂ ਜਿੱਥੇ ਮਰਜ਼ੀ ਟਿਕਾ ਦਿਓ ਇਹ ਟਿਕ ਜਾਂਦੀ ਹੈ, ਪਰ ਜਦੋਂ ਇਹਨੂੰ ਜ਼ੋਰ ਨਾਲ ਤੁਸੀਂ ਮਾਰਨਾ ਨਾ, ਇਹਨੇ ਉੱਤੇ ਜਾਣਾ। ਹੁਣ ਤੁਸੀਂ ਦੇਖੋ, ਉਹਨਾਂ ਨੇ ਤੇ ਸਾਡੇ ਉੱਤੇ ਗੋਲੀਆਂ ਚਲਾਈਆਂ, ਅਥਰੂ ਗੈਸ ਚਲਾਇਆ, ਅੱਜ ਸਾਰੇ ਵਿਸ਼ਵ ਦੇ ਵਿੱਚ ਹਾ ਦੇ ਨਾਅਰੇ ਵੱਜਣੇ ਨਹੀਂ ਸ਼ੁਰੂ ਹੋ ਗਏ। ਸਾਰੇ ਲੋਕੀ ਇਹ ਗੱਲ ਮਹਿਸੂਸ ਤੇ ਕਰ ਗਏ ਨਾ ਕਿ ਵਾਕਿਆ ਯਾਰ ਧੱਕਾ ਹੋ ਰਿਹਾ, ਵੀ ਕਾਨੂੰਨ ਜਿਹੜਾ ਸੀਗਾ ਉਹਨੂੰ ਵੀ ਛਿੱਕੇ ਟੰਗ ਕੇ ਇੰਡੀਆ ਦੀ ਸਰਕਾਰ ਨੇ ਤੇ ਖੱਟਰ ਸਰਕਾਰ ਨੇ ਪੂਰੇ ਵਰਲਡ ਦੇ ਵਿੱਚ ਇੱਕ ਲਾਹਨਤ ਖੱਟ ਲਈ ਹੈ ਵੀ ਜਿਹੜੀ ਜਲਿਆਂ ਵਾਲੇ ਬਾਗ ਦੇ ਵਿੱਚ ਗੋਰਿਆਂ ਨੇ ਗੋਲੀ ਚਲਾਈ ਸੀ ਨਾ, ਉਹ ਅੱਜ ਇਹਨਾਂ ਨੇ ਚਲਾ ਕੇ ਆਪਣੇ ਮੱਥੇ ਤੇ ਕਲੰਕ ਲਵਾ ਲਿਆ। ਇਹ ਕਲੰਕ ਸਾਰੀ ਉਮਰ ਸਾਫ਼ ਨਹੀਂ ਹੋ ਸਕਦਾ, ਜਿਉਂਦੇ ਜੀ ਕਿ ਪੀੜ੍ਹੀਆਂ ਤੱਕ ਵੀ ਸਾਫ਼ ਨਹੀਂ ਹੋ ਸਕੂਗਾ, ਕਿਉਂਕਿ ਉਧਰ ਜਨਰਲ ਅਡਵਾਇਰ ਤੇ ਇੱਧਰ ਇਹ ਸਰਕਾਰਾਂ ਦੇ ਜਿਹੜੇ ਉਹ ਇਤਿਹਾਸ ਲਿਖੇ ਜਾਣਗੇ, ਔਰ ਕੌਣ ਕੌਣ ਇੱਥੇ ਗੋਲੀਆਂ ਚਲਾਉਂਦਾ ਸੀ ਤੇ ਕੌਣ ਕੌਣ ਛਾਤੀਆਂ ਡਾਹ ਕੇ ਗੋਲੀਆਂ ਖਾਂਦੇ ਸੀ, ਇਹ ਇਤਿਹਾਸ 'ਚ ਲਿਖਿਆ।
ਖਨੌਰੀ ਬਾਰਡਰ ਦੇ ਵਿੱਚ ਵੀ ਜਿਵੇਂ ਹੋਇਆ, ਗੋਲੀਆਂ ਚਲਾਈਆਂ, ਸਾਰੀਆਂ ਵੀਡੀਓ ਸਾਹਮਣੇ ਆ ਰਹੀਆਂ। ਔਰ ਦੂਸਰੀ ਤਰਫ ਅੱਜ ਰਾਤੀ ਐਲਾਨ ਕੀਤਾ ਸੀ ਹਰਿਆਣਾ ਸਰਕਾਰ ਨੇ ਕਿ ਜਿਹੜੇ ਕਿਸਾਨ ਅੱਗੇ ਹੋਏ ਨੇ ਉਹਨਾਂ ਦੀ ਜਾਇਦਾਦ ਕੁਰਕ ਕੀਤੀ ਜਾਵੇਗੀ, ਉਹਨਾਂ ਤੇ NSA ਲਗਾਇਆ ਜਾਵੇਗਾ, ਲੇਕਿਨ ਬਾਅਦ ਦੇ ਵਿੱਚ ਫੈਸਲਾ ਵਾਪਸ ਲੈ ਲਿਆ ਗਿਆ।
ਭਾਜੀ ਆਹ ਟੈਕਸ ਇਹਨਾਂ ਕੋਲ ਲੈਣਾ ਇਹਨਾਂ ਦੇ ਟੈਕਸ ਦੇ ਸੂਏ ਬਣਾ ਕੇ ਗੱਡ ਦੇਣੇ, ਇਹਨਾਂ ਦੇ ਟੈਕਸ ਦੇ ਇਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟੀ ਜਾਣੇ, ਇਹ ਤੇ ਕੋਈ ਗੱਲ ਨਾ ਹੋਈ। ਇਸ ਕਰਕੇ ਇਹ ਜਿਹੜੀ ਜਾਗਰਤੀ ਹੈ ਨਾ, ਜਿਹੜਾ ਹੁੰਦਾ ਨਾ ਪਾਪ, ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਇਹਨਾਂ ਨੂੰ ਖਤਮ ਕਰਨ ਲਈ ਇਹਨਾਂ ਦਾ ਪਾਪ ਹੀ ਅੱਗੇ ਆ ਰਿਹਾ ਹੁਣ ਆਪਣੇ ਆਪ ਹੀ, ਕਿਉਂਕਿ ਜਿਹੜਾ ਅਧਿਕਾਰ ਨੂੰ ਕਿਸੇ ਨੂੰ ਖੋਹਣਾ ਨਾ, ਇਹ ਤੋਂ ਵੱਡਾ ਕੋਈ ਪਾਪ ਨਹੀਂ ਹੈ। ਤੇ ਇਹ ਮੇਰੇ ਸਤਿਕਾਰਯੋਗ ਬਜ਼ੁਰਗ ਜਿਨ੍ਹਾਂ ਦੀ ਉਮਰ ਇਸ ਵੇਲੇ ਘਰ ਵਿੱਚ ਬਹਿ ਕੇ ਆਰਾਮ ਕਰਨ ਦੀ ਹੈ, ਉਹਨਾਂ ਨੂੰ ਸੜਕਾਂ ਤੇ ਰੋਲਣਾ, ਸਰਕਾਰਾਂ ਇਸ ਕਰਕੇ ਚੁਣਦੀਆਂ ਵਾ, ਸਰਕਾਰਾਂ ਤੇ ਇਸ ਕਰਕੇ ਚੁਣਦੀਆਂ ਬਜ਼ੁਰਗਾਂ ਨੂੰ ਪੈਨਸ਼ਨ, ਬਜ਼ੁਰਗਾਂ ਦਾ ਸਪੋਰਟ ਕਰਕੇ ਉਹਨਾਂ ਨੂੰ ਸਕੂਨ ਦੇਣਾ, ਪਰ ਇਦਾਂ ਹੋ ਨਹੀਂ ਰਿਹਾ। ਇਸ ਕਰਕੇ ਮੈਂ ਅਰਦਾਸ ਕਰਦਾ ਉਹਨਾਂ ਨੂੰ ਵੀ ਮਹਾਰਾਜ ਸੁਮੱਤ ਬਖਸ਼ਣ ਤੇ ਇਹਨਾਂ ਨੂੰ ਜਿੱਤ ਬਖਸ਼ਣ।
ਅਖੀਰੀ ਸਵਾਲ ਹੈ, ਜਿਹੜੇ ਕਿਸਾਨ ਇਸ ਜਗ੍ਹਾ ਦੇ ਉੱਪਰ ਡਟੇ ਹੋਏ ਆ, ਮਨ ਟੁੱਟਦਾ ਵੀ ਹੈ, ਡੋਲਦਾ ਵੀ ਹੈ, ਤਾਂ ਗੁਰਬਾਣੀ ਦੇ ਵਿੱਚ ਕਿਹੜੇ ਅਜਿਹੇ ਸ਼ਬਦ ਨੇ, ਕਿਹੜੇ ਲਫ਼ਜ਼ ਨੇ ਜਿਹੜੇ ਇਹਨਾਂ ਨੂੰ ਪੱਕਾ ਕਰਦੇ ਨੇ?
ਦੇ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਨਾ ਡਰੂੰ ਅਰ ਸਿਉ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੇ ਜੀਤ ਕਰੂੰ। ਅਰ ਸਿੱਖ ਹੂੰ ਆਪਣੇ ਹੀ ਮਨ ਕੋ, ਇਹ ਲਾਲਚ ਹੂੰ ਗੁਣ ਤਉ ਉਚਰੂੰ। ਜਬ ਆਵ ਕੀ ਔਧ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਤੁਸੀਂ ਜੂਝਦੇ ਰਹਿਣਾ ਵਾ। ਸਾਡੇ ਗੁਰੂਆਂ ਨੇ ਕਿੰਨੀ ਵੱਡੀ ਮੁਗਲੀਆ ਸਲਤਨਤ ਦੀ ਜੜ ਪੱਟਤੀ, ਉਹ ਨਹੀਂ ਟਿਕ ਸਕੇ ਆਪਣੇ ਅੱਗੇ। ਜੂਝਣ ਦਾ ਮਤਲਬ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਤੱਕ ਨਿਛਾਵਰ ਕਰਤਾ। ਠੀਕ ਹੈ, ਸਾਡੇ ਵੀ ਇੱਥੇ ਕਿਸਾਨ ਵੀਰ ਦੀਆਂ ਸ਼ਹਾਦਤਾਂ ਹੋ ਰਹੀਆਂ, ਭਈ ਜੰਗ ਦੇ ਵਿੱਚ ਸ਼ਹਾਦਤਾਂ ਤਾਂ ਹੋਣੀਆਂ ਹੁੰਦੀਆਂ, ਪਰ ਇਹ ਗੱਲ ਮੈਂ ਤੁਹਾਨੂੰ ਦੱਸਦਾ ਵਾਂ, ਇਹ ਹੱਕ ਸੱਚ ਦੀ ਲੜਾਈ ਵਾਸਤੇ ਅੰਦੋਲਨ ਸ਼ੁਰੂ ਹੋਇਆ ਵਾ, ਕਿਸੇ ਨੂੰ ਦਬਾਉਣ ਵਾਸਤੇ ਨਹੀਂ ਹੋਇਆ। ਹਾਂ, ਉਹ ਦਬਾ ਰਹੇ ਆ, ਪਰ ਅਸੀਂ ਤੇ ਹੱਕ ਮੰਗਣ ਵਾਸਤੇ ਸਾਡੇ ਕਿਸਾਨ ਵੀਰ ਜਾ ਰਹੇ ਸੀ। ਚੰਗਾ ਹੁੰਦਾ ਜੇ ਇਹਨਾਂ ਨੂੰ ਅੰਦੋਲਨ ਪੀਸਫੁਲੀ ਤਰੀਕੇ ਨਾਲ ਕਰਨ ਦੀ ਇਜਾਜ਼ਤ ਦਿੰਦੀ। ਹਾਂ, ਜੇ ਕਿਸਾਨ ਕਿਤੇ ਇੱਕ ਰੋੜਾ ਵੀ ਮਾਰ ਦੇ ਨਾ, ਦੁਨੀਆ ਨੂੰ ਦਿਖਾਉਂਦੇ ਹੋ ਵੀ ਇਹ ਦੇਖੋ ਕਿਸਾਨਾਂ ਨੇ ਪਹਿਲਾਂ ਮਾਰਿਆ, ਤੇ ਫੇਰ ਇਹਨਾਂ ਦਾ ਕਸੂਰ ਸੀ। ਆ ਹੁਣ ਸਾਰੇ ਮੀਡੀਆ ਤੁਹਾਨੂੰ ਵੀ ਪਤਾ ਕਿ ਇਸ ਵੇਲੇ ਸਾਰਾ ਸਰਕਾਰਾਂ ਆਪਣਾ ਜ਼ੋਰ ਲਾ ਰਹੀਆਂ, ਗਲਤ ਤਰੀਕੇ ਨਾਲ ਸਾਰਾ ਬਿਹੇਵ ਕਰ ਰਹੀਆਂ, ਪਰ ਇਹ ਗੁਰੂ ਪਰਮਾਤਮਾ ਜਿਵੇਂ ਪਹਿਲਾਂ ਵੀ ਇਹਨਾਂ ਦੀ ਜਿੱਤ ਕਰਾਈ ਸੀ, ਉਹ ਜਿੱਤ ਹੋਣੀ ਹੋਣੀ ਆ, ਕਿਉਂਕਿ ਸਤਿਆਪਾਲ ਮਲਕ ਵਰਗਾ ਬੰਦਾ ਜਦੋਂ ਇਹ ਗੱਲ ਬੋਲਦਾ ਨਾ ਵੀ ਇਹ ਉਹ ਕੌਮ ਹੈ ਜਿਹੜੀ 300 ਸਾਲ ਤੱਕ ਭੁੱਲਦੀ ਨਹੀਂ ਹੈ, ਤਾਂ ਮੈਂ ਸਮਝਦਾ ਵਾਂ ਇਸ ਕੌਮ ਦਾ ਇਤਿਹਾਸ ਪੜ੍ਹ ਕੇ ਫੇਰ ਇਹਨਾਂ ਨਾਲ ਪੰਗਾ ਲੈਣਾ ਚਾਹੀਦਾ ਸੀਗਾ। ਉਹ ਗੱਲ ਵੱਖਰੀ ਹੈ ਕਿ ਅੱਜ ਸਮਾਂ ਥੋੜ੍ਹਾ ਜਿਹਾ ਸਾਡੇ ਫੇਵਰ 'ਚ ਅਜੇ ਨਹੀਂ ਹੈ, ਕਿਉਂਕਿ ਪਹਿਲਾਂ ਅਨਾਉਂਸ ਹੋਣ ਕਰਕੇ ਉਹਨਾਂ ਦੇ ਕੋਲੇ ਫੋਰਸਾਂ ਵੀ ਜ਼ਿਆਦਾ ਹੁੰਦੀਆਂ, ਸਾਧਨ ਵੀ ਜ਼ਿਆਦਾ ਹੁੰਦੇ ਆ, ਤੇ ਪਲੱਸ ਉਹਨਾਂ ਦੇ ਕੋਲੇ ਸੁਰੱਖਿਆ ਜੈਕਟਾਂ, ਹਰ ਚੀਜ਼ ਤਾਕਤ ਉਹਨਾਂ ਕੋਲੇ ਹੁੰਦੀ ਹੈ। ਨਾਲੇ ਸਾਡਾ ਕੰਮ ਪੀਸਫੁਲੀ ਆ, ਅਸੀਂ ਕੋਈ ਚੜ੍ਹ ਕੇ ਹਥਿਆਰ ਮਾਰ ਕੇ ਤੇ ਜਾ ਨਹੀਂ ਰਹੇ ਸੀਗੇ। ਇਸ ਕਰਕੇ ਇਹ ਮੁਕਾਬਲਾ ਜ਼ਬਰ ਤੇ ਸਬਰ ਦਾ ਵਾ। ਗੁਰੂ ਕਿਰਪਾ ਕਰੂਗਾ, ਸਬਰ ਵਾਲੇ ਦੀ ਜਿੱਤ ਜ਼ਰੂਰ ਹੋਏਗੀ।
ਬੋਲੇ
ਜਿਸ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਅੰਦੋਲਨ ਸ਼ੁਰੂ ਹੋਇਆ, ਕਿਸਾਨਾਂ ਵੱਲੋਂ ਅਰਦਾਸ ਕਰਕੇ ਅੰਦੋਲਨ ਦੀ ਸ਼ੁਰੂਆਤ ਹੋਈ ਔਰ ਦਿੱਲੀ ਵੱਲ ਨੂੰ ਚਾਲੇ ਪਾਉਣ ਦੇ ਲਈ ਰਾਹ ਦੇ ਵਿੱਚ ਫਤਿਹਗੜ੍ਹ ਸਾਹਿਬ ਰੁਕੇ, ਤਾਂ ਉਸ ਤੋਂ ਬਾਅਦ ਹੁਣ Shambhu Border ਦੇ ਉੱਪਰ ਡੇਰੇ ਕਿਸਾਨਾਂ ਵੱਲੋਂ ਲਗਾ ਦਿੱਤੇ ਗਏ ਨੇ ਔਰ ਨਾਲ ਦੀ ਨਾਲ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ darbar sahib ਅੰਮ੍ਰਿਤਸਰ ਤੋਂ ਹਜ਼ੂਰੀ ਰਾਗੀਆਂ ਵੱਲੋਂ ਵੀ ਜਿਹੜਾ ਯੋਗਦਾਨ ਪਾਇਆ ਜਾ ਰਿਹਾ ਔਰ ਨਾਲ ਦੀ ਨਾਲ ਸਮਰਥਨ ਵੀ ਮਿਲਿਆ ਕਿ ਜਿਸ ਵੀ ਕਿਸੇ ਚੀਜ਼ ਦੀ ਲੋੜ ਪੈਂਦੀ ਹੈ ਤਾਂ hazoori ragi ਸ਼੍ਰੀ darbar sahib ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਰਾਗੀ ਨੇ ਉਹ ਸਮਰਥਨ ਦੇ ਵਿੱਚ ਖੜੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਮਨਜੋਤ ਕੰਗ, DainikSavera TV, Shambhu barrier.